ਇਹ ਅੱਜ ਮਾਨਯੋਗ DGP ਸਾਹਿਬ ਵੱਲੋਂ ਈਗਲ ਥ੍ਰੀ ਆਪਰੇਸ਼ਨ ਦੇ ਤਹਿਤ ਹੁਕਮ ਹੋਇਆ ਸੀਗਾ। ਤੁਸੀਂ ਆਪਣੀ ਸਬ ਡਿਵੀਜ਼ਨ ਦੀ ਸਾਰੀ ਫੋਰਸ ਤੇ ਨਾਲ ਸਾਰੇ ਐਸਐਚਓ, ਪੀਸੀਆਰ ਅਸੀਂ ਲੈ ਕੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈਗਾ ਇੱਕ ਦੋ ਨੂੰ, ਤੇ ਇਹ ਮੇਨ ਮੁੱਦਾ ਸਾਡਾ ਹੈਗਾ ਵੀ ਜਿਹੜਾ ਕੋਈ ਲੋਕਾਂ ਦੇ ਦਿਲ ਵਿੱਚ ਸੁਰੱਖਿਆ ਦੀ ਭਾਵਨਾ ਵਧੇ।
ਅ, ਮਾਨਯੋਗ ਸੀਐਮ ਸਾਹਿਬ ਤੇ DGP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਆ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ। ਅ, ਮਾਨਯੋਗ ਸੀਐਮ ਸਾਹਿਬ ਤੇ DGP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਆ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ ਅਤੇ ਕੋਈ ਵੀ ਜੇ ਕੋਈ ਸ਼ੱਕੀ ਬਣਾ ਅ, ਉੱਥੇ ਬੰਦਾ ਪਾਇਆ ਜਾਂਦਾ ਹੈ ਤੇ ਉਹਦੀ ਵੈਰੀਫਾਈ ਕੀਤਾ ਜਾਏਗਾ, ਉਹਨੂੰ ਸਰਚ ਕੀਤਾ ਜਾਏਗਾ। ਇਸ ਦੇ ਤਹਿਤ ਅੱਜ ਡੀ ਅ, ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਚਾਰੇ ਐਸਐਚਓਜ਼ ਨੇ ਮੇਰੇ ਨਾਲ ਮਿਲ ਕੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਤੇ ਅਸੀਂ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲੇ ਤੱਕ ਅਸੀਂ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਐਪਰੀਹੈਂਡ ਕੀਤਾ ਹੈਗਾ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੇਕਰ ਉਹਨਾਂ ਕੋਲੇ ਕੋਈ ਵੀ ਅ, ਜਿਹੜਾ ਕਿ ਗੈਰ ਕਾਨੂੰਨੀ ਜਿਹੜਾ ਕੋਈ ਤੱਥ ਸਾਹਮਣੇ ਆਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ। ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਸਾਡੇ ਨਾਲ ਸਹਿਯੋਗ ਕਰਨ। ਜੇਕਰ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਕਿਸੇ ਵੀ ਅ, ਗੈਰ ਸੰਵਿਧਾਨਿਕ ਜਾਂ ਕੋਈ ਗੈਰ ਕਾਨੂੰਨੀ ਤੱਥ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੁੰਦੀ ਹੈ ਤਾਂ ਪੁਲਿਸ ਨਾਲ ਬੇਝਿਜਕ ਚ- ਸਾਂਝੀ ਕਰਨ ਤਾਂ ਕਿ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਸਕੇ।
ਇਹ ਅੱਜ ਮਾਨਯੋਗ DGP ਸਾਹਿਬ ਵੱਲੋਂ ਈਗਲ ਥ੍ਰੀ ਆਪਰੇਸ਼ਨ ਦੇ ਤਹਿਤ ਹੁਕਮ ਹੋਇਆ ਸੀਗਾ। ਤੁਸੀਂ ਆਪਣੀ ਸਬ ਡਿਵੀਜ਼ਨ ਦੀ ਸਾਰੀ ਫੋਰਸ ਤੇ ਨਾਲ ਸਾਰੇ ਐਸਐਚਓ, ਪੀਸੀਆਰ ਅਸੀਂ ਲੈ ਕੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈਗਾ ਇੱਕ ਦੋ ਨੂੰ, ਤੇ ਇਹ ਮੇਨ ਮੁੱਦਾ ਸਾਡਾ ਹੈਗਾ ਵੀ ਜਿਹੜਾ ਕੋਈ ਲੋਕਾਂ ਦੇ ਦਿਲ ਵਿੱਚ ਸੁਰੱਖਿਆ ਦੀ ਭਾਵਨਾ ਵਧੇ।
ਅ, ਮਾਨਯੋਗ ਸੀਐਮ ਸਾਹਿਬ ਤੇ DGP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਆ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ। ਅ, ਮਾਨਯੋਗ ਸੀਐਮ ਸਾਹਿਬ ਤੇ DGP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਆ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ ਅਤੇ ਕੋਈ ਵੀ ਜੇ ਕੋਈ ਸ਼ੱਕੀ ਬਣਾ ਅ, ਉੱਥੇ ਬੰਦਾ ਪਾਇਆ ਜਾਂਦਾ ਹੈ ਤੇ ਉਹਦੀ ਵੈਰੀਫਾਈ ਕੀਤਾ ਜਾਏਗਾ, ਉਹਨੂੰ ਸਰਚ ਕੀਤਾ ਜਾਏਗਾ। ਇਸ ਦੇ ਤਹਿਤ ਅੱਜ ਡੀ ਅ, ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਚਾਰੇ ਐਸਐਚਓਜ਼ ਨੇ ਮੇਰੇ ਨਾਲ ਮਿਲ ਕੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਤੇ ਅਸੀਂ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲੇ ਤੱਕ ਅਸੀਂ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਐਪਰੀਹੈਂਡ ਕੀਤਾ ਹੈਗਾ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੇਕਰ ਉਹਨਾਂ ਕੋਲੇ ਕੋਈ ਵੀ ਅ, ਜਿਹੜਾ ਕਿ ਗੈਰ ਕਾਨੂੰਨੀ ਜਿਹੜਾ ਕੋਈ ਤੱਥ ਸਾਹਮਣੇ ਆਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ।
ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਸਾਡੇ ਨਾਲ ਸਹਿਯੋਗ ਕਰਨ। ਜੇਕਰ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਕਿਸੇ ਵੀ ਅ, ਗੈਰ ਸੰਵਿਧਾਨਿਕ ਜਾਂ ਕੋਈ ਗੈਰ ਕਾਨੂੰਨੀ ਤੱਤ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੁੰਦੀ ਹੈ ਤਾਂ ਪੁਲਿਸ ਨਾਲ ਬੇਝਿਜਕ ਚ- ਸਾਂਝੀ ਕਰਨ ਤਾਂ ਕਿ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਸਕੇ।
ਇਹ ਅੱਜ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਈਗਲ ਥ੍ਰੀ ਆਪਰੇਸ਼ਨ ਦੇ ਤਹਿਤ ਹੁਕਮ ਹੋਇਆ ਸੀਗਾ, ਤੁਸੀਂ ਆਪਣੀ ਸਬ ਡਿਵੀਜ਼ਨ ਦੀ ਸਾਰੀ ਫੋਰਸ ਤੇ ਨਾਲ ਸਾਰੇ ਐਸਐਚਓ, ਪੀਸੀਆਰ ਅਸੀਂ ਲੈ ਕੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈਗਾ ਇੱਕ ਦੋ ਨੂੰ, ਤੇ ਇਹ ਮੇਨ ਮੁੱਦਾ ਸਾਡਾ ਹੈਗਾ ਵੀ ਜਿਹੜਾ ਕੋਈ ਲੋਕਾਂ ਦੇ ਦਿਲ ਵਿੱਚ ਸੁਰੱਖਿਆ ਦੀ ਭਾਵਨਾ ਵਧੇ।
ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਹੈ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ। ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ KAPURTHALA ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਹੈ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ ਅਤੇ ਕੋਈ ਵੀ ਜੇ ਕੋਈ ਸ਼ੱਕੀ ਬਣਾ ਅ, ਉੱਥੇ ਬੰਦਾ ਪਾਇਆ ਜਾਂਦਾ ਹੈ ਤੇ ਉਹਦੀ ਵੈਰੀਫਾਈ ਕੀਤਾ ਜਾਏਗਾ, ਉਹਨੂੰ ਸਰਚ ਕੀਤਾ ਜਾਏਗਾ। ਇਸ ਦੇ ਤਹਿਤ ਅੱਜ ਅ, ਡੀ- ਅ, ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਚਾਰੇ ਐਸਐਚਓਜ਼ ਨੇ ਮੇਰੇ ਨਾਲ ਮਿਲ ਕੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਤੇ ਅਸੀਂ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲੇ ਤੱਕ ਅਸੀਂ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਐਪਰੀਹੈਂਡ ਕੀਤਾ ਹੈਗਾ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੇਕਰ ਉਹਨਾਂ ਕੋਲੇ ਕੋਈ ਵੀ ਅ, ਜਿਹੜਾ ਕਿ ਗੈਰ ਕਾਨੂੰਨੀ ਜਿਹੜਾ ਕੋਈ ਤੱਥ ਸਾਹਮਣੇ ਆਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ। ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਸਾਡੇ ਨਾਲ ਸਹਿਯੋਗ ਕਰਨ। ਜੇਕਰ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਕਿਸੇ ਵੀ ਅ, ਗੈਰ ਸੰਵਿਧਾਨਿਕ ਜਾਂ ਕੋਈ ਗੈਰ ਕਾਨੂੰਨੀ ਤੱਤ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੁੰਦੀ ਹੈ ਤਾਂ ਪੁਲਿਸ ਨਾਲ ਬੇਝਿਜਕ ਚ- ਸਾਂਝੀ ਕਰਨ ਤਾਂ ਕਿ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਸਕੇ।